ਜੀ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਜੋ ਪਿੰਡ ਬੋਪਾਰਾਏ ਦੇ ਵਿੱਚ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਕਿੰਨਵਾਂ ਕਬੱਡੀ ਟੂਰਨਾਮੈਂਟ ਆ ਔਰ ਕਿੰਨੇ ਦਿਨ ਦਾ ਟੂਰਨਾਮੈਂਟ, ਕਿਵੇਂ ਕਿਵੇਂ ਇਨਾਮ ਰੱਖੇ ਗਏ, ਟੀਮਾਂ ਬਾਰੇ ਵੀ ਸਾਰਾ ਦੱਸ ਦਿਓ।
ਸਾਰੇ ਭਰਾਵਾਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਜਿਹੜੇ ਆਪਣਾ ਨਿਊਜ਼ ਚੈਨਲ ਦੇਖ ਰਹੇ ਆ। ਇਹ ਭਾਜੀ ਉਨਾਹਠਵਾਂ ਟੂਰਨਾਮੈਂਟ ਕਰਵਾਇਆ ਜਾ ਰਿਹਾ, ਦੋ ਦਿਨ ਦਾ ਟੂਰਨਾਮੈਂਟ ਆ। ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਤੇ ਗ੍ਰਾਮ ਪੰਚਾਇਤ ਤੇ ਹੋਰ ਨੌਜਵਾਨ ਸਭਾ ਤੇ ਪਤਵੰਤੇ ਸੱਜਣ ਤੇ ਇਲਾਕਾ ਨਿਵਾਸੀ ਸਾਰਿਆਂ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਹਦੇ ਵਿੱਚ ਭਾਜੀ ਵਜਨੀ ਕਬੱਡੀ ਤੇ ਓਪਨ ਪਿੰਡ ਪੱਧਰ ਤੇ ਦੋ ਬਾਹਰੋਂ ਦੇ ਮੈਚ ਕਰਵਾਏ ਗਏ ਤੇ ਬੱਚਿਆਂ ਦੀਆਂ ਦੌੜਾਂ ਸੱਤ ਸਾਲ ਤੇ ਦਸ ਸਾਲ ਦੀਆਂ ਕਰਵਾਈਆਂ ਜਾਣਗੀਆਂ। ਤੇ ਇਹਦਾ ਭਾਜੀ ਮੇਨ ਮਕਸਦ ਇਹ ਆ ਕਿ ਆਪਾਂ ਵਜਨੀ ਕਬੱਡੀ ਨੂੰ ਉੱਪਰ ਲਿਆਉਣਾ ਆ ਤੇ ਤਾਂ ਜੋ ਬੱਚੇ ਆਪਣੇ ਇਲਾਕੇ ਦੇ ਆ। ਸਾਡੇ ਇਲਾਕੇ 'ਚ ਕਬੱਡੀ ਬਹੁਤ ਪਿਛੜ ਚੁੱਕੀ ਆ। ਪਹਿਲਾਂ ਇਸ ਕ- ਇਲਾਕੇ ਦਾ ਕਬੱਡੀ ਦੇ ਵਿੱਚ ਬਹੁਤ ਵੱਡਾ ਨਾਂ ਸੀ, ਹੁਣ ਇਸ ਇਲਾਕੇ ਦੇ ਵਿੱਚ ਬ- ਕਾਫੀ ਪਲੇਅਰ ਸਮੇਂ ਲੰਮੇ ਸਮੇਂ ਤੋਂ ਕੋਈ ਪਲੇਅਰ ਨਹੀਂ ਅੱਗੇ ਆ ਰਿਹਾ। ਇਸ ਕਰਕੇ ਸਾਰੇ ਇਲਾਕੇ ਨਿਵਾਸੀਆਂ ਨੇ ਜ਼ੋਰ ਲਾਇਆ ਕਿ ਹੁਣ ਗਾਂਹ ਤੋਂ ਵਜਨੀ ਪ- ਕਬੱਡੀ ਕਰਾ ਕੇ ਪਲੇਅਰਾਂ ਨੂੰ ਅੱਗੇ ਲਿਆਂਦਾ ਜਾਵੇ।
ਤੁਹਾਡਾ ਮੇਨ ਮੋਟੀਵੇਸ਼ਨ ਕੀ ਜੋ ਹਰ ਸਾਲ ਤੁਸੀਂ ਟੂਰਨਾਮੈਂਟ ਕਰਾਉਂਦੇ ਹੋ, ਮੁੱਖੀ ਜਾਂ ਕਿਹੜੀ ਚੀਜ਼ ਮੋਟੀਵੇਟ ਕਰਦੀ ਹੈ?
ਭਾਜੀ ਮੋਟੀਵੇਸ਼ਨ ਇਹ ਆ ਕਿ ਨੌਜਵਾਨ ਆਪਣੇ ਚੰਗੇ ਪਾਸੇ ਜੁੜਨ, ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਵੱਲ ਹੋਣ ਤੇ ਗਰਾਊਂਡਾਂ ਵਿੱਚ ਜੋ ਜੁੜਨ ਤੇ ਇੱਥੇ ਵਧੀਆ ਪ੍ਰਭਾਵ ਬਣੇ।
ਇਨਾਮਾਂ ਬਾਰੇ ਵੀ ਦੱਸ ਦਿਓ।
ਭਾਜੀ ਇਨਾਮਾਂ ਹੀ ਹੈ ਨਾ, ਵਜਨ ਦਾ ਨਾਮ ਵੱਧ ਹੀ ਰੱਖਿਆ ਆ ਜਿੱਦਾਂ ਆਮ ਇਲਾਕਿਆਂ ਨਾਲੋਂ। ਆਪਣਾ ਜਿੰਨਾ ਵੀ ਆ ਕਿ ਕੋਈ ਅਠਵੰਜਾ ਕਿਲੋ ਦਾ ਪੰਦਰਾਂ ਤੇ ਬਾਰਾਂ, ਬੈਸਟਾਂ ਨੂੰ ਵੀ ਅਸੀਂ ਇਕੱਤੀ ਇਕੱਤੀ ਸੌ ਰੱਖਿਆ, ਜਿੱਦਾਂ ਉਹੀ ਇੱਦਾਂ ਅਠਤਾਲੀ ਦੇ ਵਿੱਚ ਵੀ ਬਾਰਾਂ ਤੇ ਦਸ ਤੇ ਬੈਸਟਾਂ ਨੂੰ ਇੱਕੀ ਇੱਕੀ ਸੌ, ਅਠੱਤੀ ਦੇ ਵਿੱਚ ਵੀ ਨੌ ਤੇ ਸੱਤ ਤੇ ਬੈਸਟਾਂ ਨੂੰ ਵੀ ਗਿਆਰਾਂ ਗਿਆਰਾਂ ਸੌ, ਇੱਦਾਂ ਹੀ ਇਕਵੰਜਾ ਇਕਤਾਲੀ ਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਓਪਨ ਦੇ ਵਿੱਚ ਆ। ਮਤਲਬ ਕਿ ਅਸੀਂ ਵਜਨੀ ਕਬੱਡੀ ਨੂੰ ਹੀ ਉੱਤੇ ਲਿਆਉਣ ਲਈ ਆਪ ਜੋ ਆਪਣੇ ਵੱਲੋਂ ਪੂਰਾ ਜ਼ੋਰ, ਤਕਰੀਬਨ ਆਪਣੇ ਤੋਂ ਹਰੇਕ ਭਾਰ ਵਰਗ ਦੀਆਂ ਚਾਲੀ ਦੇ ਕਰੀਬ ਟੀਮਾਂ ਪਹੁੰਚੀਆਂ ਆ ਤੇ ਹਰੇਕ ਟੀ- ਟੀਮ ਨੂੰ ਵੱਧ ਤੋਂ ਵੱਧ ਕਿਰਾਇਆ ਵੀ ਦਿੱਤਾ ਗਿਆ। ਇੱਦਾਂ ਨਹੀਂ ਕਿ ਕਿਸੇ ਨਾਲ ਕੋਈ ਧੱਕਾ ਜਿਹੜੀ ਦੂਰੋਂ ਆਈ ਆ। ਵੱਧ ਤੋਂ ਵੱਧ ਸਾਡੀ ਟੀ- ਕਮੇਟੀ ਦਾ ਇਹ ਅਸੂਲ ਆ ਕਿ ਵੱਧ ਤੋਂ ਵੱਧ ਕਿਰਾਇਆ ਵੀ ਦਿੱਤਾ ਗਿਆ ਤੇ ਬਾਕੀ ਵਜਨੀ ਕਬੱਡੀ ਨੂੰ ਉੱਤੇ ਲਿਆਉਣਾ ਹੀ ਮਕਸਦ ਆ। ਮੈਂ
ਆਈਆਂ ਹੋਈਆਂ ਸੰਗਤਾਂ ਲਈ ਕਿਹੋ ਜਿਹੇ ਪ੍ਰਬੰਧ ਕੀਤੇ ਗਏ?
ਭਾਜੀ ਲੰਗਰ ਦੋ ਦਿਨ ਤੋਂ ਚੱਲ ਰਿਹਾ ਟੋਟਲ ਲੰਗਰ, ਕੋਈ ਲੰਗਰ ਵੱਲੋਂ ਕੋਈ ਕਮੀ ਨਹੀਂ, ਚਾਹ ਪਾਣੀ, ਠੰਡੇ, ਕੋਲਡ ਡਰਿੰਕ। ਉਹ ਤਾਂ ਸਾਡੇ ਪਿੰਡ ਦਾ ਬੋਪਾ ਰਾਮਾ ਦਾ ਸ਼ੁਰੂ ਤੋਂ ਹੀ ਅਸੂਲ ਆ ਕਿ ਲੰਗਰ ਵੱਲੋਂ ਕੋਈ ਤ- ਤੰਗੀ ਨਹੀਂ ਰਹਿੰਦੀ। ਤਾਂ ਸਾਡੇ ਜਿੰਨੇ ਆ ਬੈਠੇ ਆ ਵੀਰ ਸਾਡੇ ਚਰਨ ਸਿੰਘ ਕੈਨੇਡਾ ਮੈਂਬਰ ਪੰਚਾਇਤ, ਸਤਨਾਮ ਸਿੰਘ ਜੀ ਲੰਬੜਦਾਰ, ਕਸ਼ਮੀਰ ਸਿੰਘ ਬੱਗਾ, ਮੱਖਣ ਸਿੰਘ ਜੀ ਮਾਸਟਰ ਸਰਬਜੀਤ ਸਿੰਘ ਜੀ, ਮਨਜੀਤ ਸਿੰਘ ਜੀ, ਹੋਰ ਪਤਵੰਤੇ ਸੱਜਣ ਬਹੁਤ ਬੈਠੇ ਆ ਨਾਲ ਤੇ ਇਹਨਾਂ ਸਾਰਿਆਂ ਦਾ, ਹੋਰ ਸਾਡੇ ਬਾਹਰ ਐਨ ਆਰ ਆਈ ਵੀਰਾਂ ਦਾ ਪੂਰਾ ਸਹਿਯੋਗ ਆ ਸਾਨੂੰ। ਅਸੀਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਵੇਂ ਕਿ ਤੁਸੀਂ ਪਿੰਡ ਦੇ ਸਰਪੰਚ ਵੀ ਹੋ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ ਤੁਹਾਡੇ ਅ, ਮੋਢਿਆਂ ਦੇ ਉੱਤੇ ਇਸ ਵਾਰ ਤੁਹਾਨੂੰ ਦਿੱਤੀ ਗਈ। ਸਰਪੰਚ ਹੋਣ ਦੇ ਨਾਤੇ ਕਿੰਨੀ ਕੁ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਇਹੋ ਜਿਹੇ ਪ੍ਰਬੰਧ ਕਰਨੇ, ਔਰ ਨਾਲ ਦੀ ਨਾਲ ਇੱਕ ਤੁਸੀਂ ਖੁਦ ਹੀ ਨੌਜਵਾਨ ਹੋ, ਔਰ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਭਾਜੀ ਜ਼ਿੰਮੇਵਾਰੀ ਤਾਂ ਚਲੋ ਹੈ ਆ, ਪਰ ਫਿਰ ਵੀ ਜਿਹੜੇ ਨਾਲ ਨੌਜਵਾਨ ਆ ਸਾਰਿਆਂ ਦਾ ਬਹੁਤ ਸਹਿਯੋਗ ਆ। ਜਦੋਂ ਨੌਜਵਾਨ ਜਦੋਂ ਸਾਰੇ ਜੁੜ ਜਾਣ ਫਿਰ ਕੰਮ ਬਹੁਤੇ ਔਖੇ ਨਹੀਂ ਲੱਗਦੇ, ਫਿਰ ਵੀ ਕੰਮ ਸੌਖੇ ਲੱਗਣ ਲੱਗ ਪੈਂਦੇ ਆ। ਹੈ ਵੀ ਇਸ ਤਰ੍ਹਾਂ ਹੀ ਕਿ ਬ- ਤਕਰੀਬਨ ਸਾਡੇ ਕੋਲ ਪੈਂਤੀ ਚਾਲੀ ਮੁੰਡੇ ਹੈਗੇ ਆ, ਹੱਥੋਂ ਹੱਥੀ ਕੰਮ ਹੀ ਹੋ ਜਾਂਦੇ ਸਾਰੇ।
ਸ਼ੁਰੂ ਕਰਨ ਲੱਗੇ ਥੋੜ੍ਹਾ ਜਿਹਾ ਲੱਗਦਾ, ਪਰ ਬਾਅਦ ਵਿੱਚ ਕੰਮ ਬਾਬੇ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੀ ਆ। ਅਤੇ ਬਾਕੀ ਆਪਣੀ ਬਾਬਾ ਜੀ ਕਲੱਬ ਦਾ ਨਾਂ ਆ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਬਾਬਾ ਹੰਦਾਲ ਸਪੋਰਟਸ ਕਲੱਬ ਵੱਲੋਂ ਇਹ ਮੈਚ ਕਰਵਾਇਆ ਜਾ ਰਿਹਾ ਆ। ਅਤੇ ਇਹ ਉਨਾਹਠਵਾਂ ਟੂਰਨਾਮੈਂਟ ਆ ਅਤੇ ਹਰੇਕ ਸਾਲ ਦੀ ਤਰ੍ਹਾਂ ਅੱਗੇ ਤੋਂ ਵੀ ਇੱਦਾਂ ਹੀ ਹੋਇਆ ਕਰੂਗਾ ਅਤੇ ਬਾਬਾ ਚੜ੍ਹਦੀਆਂ ਕਲਾ ਰੱਖੇ, ਅਗਾਂਹ ਤੋਂ ਹੋਰ ਵੀ ਵਧੀਆ ਪ੍ਰਬੰਧ ਕੀਤੇ ਜਾਣਗੇ।
ਕਿਵੇਂ ਦਾ ਲੱਗ ਰਿਹਾ, ਕਿੰਨਾ ਕੁ ਚਾਅ ਹੈ, ਉਤਸ਼ਾਹ ਜਾਂ ਕਿੰਨੀ ਕੁ ਖੁਸ਼ੀ ਦੀ?
ਉਤਸ਼ਾਹ ਤਾਂ ਭਾਜੀ ਪੂਰਾ ਆ, ਨਗਰ ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਆ, ਬੱਚਿਆਂ ਨੂੰ ਬਹੁਤ ਆ। ਵੱਡੀ ਗੱਲ ਆ ਕਿ ਬੱਚੇ ਗਰਾਊਂਡ ਨਾਲ ਜੁੜੇ ਆ। ਤਕਰੀਬਨ ਜਦੋਂ ਦਾ ਐਲਾਨ ਹੋਇਆ ਕਿ ਸ਼ਾਮ ਨੂੰ ਹੀ ਡੇਲੀ ਗਰਾਊਂਡ ਨਾਲ ਜੁੜੇ ਸਾਰੇ ਨੌਜਵਾਨ, ਕੋਈ ਸੌ ਦੇ ਕਰੀਬ ਤਾਂ ਸ਼ਾਮ ਨੂੰ ਡੇਲੀ ਇੱਥੇ ਮੁੰਡੇ ਆਉਂਦੇ ਆ, ਕਿ ਸਾਰਿਆਂ ਨੂੰ ਚਾਅ ਹੀ ਆ ਭਾਜੀ।
ਲੈ ਵੀ ਕਾਂਗੇ ਵਾਲਿਆ ਦੇਖ ਨੌਜਵਾਨ ਹੈ ਵੀ ਕਬੱਡੀ ਪੱਤਰੀ ਵਾਲੇ ਨੇ ਪਾਈ ਹੋਈ ਹੈ, ਔਰ ਦੂਜੇ ਪਾਸੇ ਪੱਤੜ ਵਾਲਾ ਹੈ, ਔਰ ਵਿਚਕਾਰ ਵੇਖ ਵੀ ਨਿਤਨ ਹੈ। ਆਹ ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ ਹੋ ਗਿਆ ਮੂਹਰੇ, ਰੱਖਿਆ ਧੌਣ ਤੇ ਹੱਥ ਹੈ, ਪਰ ਪੱਤਰੀ ਵਾਲਾ, ਪੱਤਰੀ ਵਾਲਾ, ਪਰ ਦੂਜੇ ਪਾਸੇ
ਹਾਏ ਬੀਬੀ ਕਾਂਗੇ ਵਾਲਾ।
ਹੈਲੋ, ਸਿੰਧੂ ਭਾਜੀ ਨੂੰ ਬੇਨਤੀ ਹੈ ਜਿਮ ਦੀ ਚਾਬੀ ਜ਼ਰੂਰ ਦੇਵੇ। ਸਿੰਧੂ ਭਾਜੀ ਨੂੰ ਬੇਨਤੀ ਹੈ, ਕੈਰੀ ਔਨ। ਲਓ ਸਾਹਮਣੇ ਕਬੱਡੀ ਪੈ ਰਹੀ ਹੈ, ਸਾਰੀ ਸਾਰੀ ਪਿੰਡ ਹੈ ਛੋਟੇ ਦਾ ਜੱਸੀ ਵਰਗੇ ਤੇ ਦੂਜੇ ਪਾਸੇ ਜੱਸੇ ਵਰਗੇ ਟੌਪ ਦੇ ਖਿਡਾਰੀ ਪੁੱਜੇ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹੈ ਕਿ ਸੰਤ ਬਾਬਾ ਸੁਖਪਾਲ ਸਿੰਘ ਜੀ ਕਾਰੀ ਸਾਰੀ ਵਾਲੇ ਦੀ ਵੱਡੀ ਕਿਰਪਾ ਹੈ ਇਹਨਾਂ ਪਲੇਅਰਾਂ ਦੇ ਉੱਪਰ। ਆਓ ਪਵਨ ਸਾਡਾ ਵੀਰ ਹੈ ਕਾਰੀ ਸਾਰੀ ਵਾਲਾ ਹੈ, ਜੋ ਕੈਨੇਡਾ ਦੇ ਕੈਲਗਰੀ ਸ਼ਹਿਰ ਦੇ ਵਿੱਚ ਰਹਿਣ ਵਸੇਰੇ ਹੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਾਜੀ। ਪਹਿਲਾਂ ਤਾਂ ਸਾਡੇ ਪਿੰਡ ਬੋਪਾਰਾਏ, ਜ਼ਿਲ੍ਹਾ ਕਪੂਰਥਲਾ, ਉਨਾਹਠਵਾਂ ਕਬੱਡੀ ਟੂਰਨਾਮੈਂਟ ਹੋ ਰਿਹਾ। ਐਨ ਆਰ ਆਈ ਭਰਾ ਸਾਡੇ ਬਹੁਤ ਜ਼ਿਆਦਾ ਸਹਿਯੋਗ ਕਰਦੇ ਆ, ਗ੍ਰਾਮ ਪੰਚਾਇਤ ਅਤੇ ਬਾਕੀ ਸ ਨਗਰ ਨਿਵਾਸੀ ਸਾਰੇ ਜਿੰਨੇ ਵੀ ਸਾਡੇ ਪਿੰਡ ਦੇ ਆ, ਬਹੁਤ ਸਹਿਯੋਗ ਕਰਦੇ ਆ ਅਤੇ ਅਸੀਂ ਚਾਹੁੰਦੇ ਹਾਂ ਵੀ ਇੱਦਾਂ ਹੀ ਉਹ ਬਾਹਰਲੇ ਸਾਡੀ ਐਨ ਆਰ ਆਈ ਭਰਾ ਸਾਡੀ ਸਪੋਰਟ ਕਰਦੇ ਰਹਿਣ ਅਤੇ ਅਸੀਂ ਇਹ ਵਧੀਆ ਟੂਰਨਾਮੈਂਟ ਕਰਾਉਂਦੇ ਰਹੀਏ।
ਕਿੰਨੀ ਕੁ ਖੁਸ਼ੀ ਜਾਂ ਚਾਅ ਅੱਜ ਦੇ ਟੂਰਨਾਮੈਂਟ ਦਾ?
ਭਾਜੀ ਬਹੁਤ ਜ਼ਿਆਦਾ ਖੁਸ਼ੀ ਆਈ ਹੈ ਨਾ। ਅਸੀਂ ਛੇ ਕੁ ਮਹੀਨੇ ਤੋਂ ਪਹਿਲਾਂ ਸੋਚਦੇ ਸੀਗੇ ਕਿ ਅਸੀਂ ਟੂਰਨਾਮੈਂਟ ਕਰਾਉਣਾ, ਉਹ ਇੱਦਾਂ ਹੀ ਗੱਲ ਕਰਨੀ, ਫਿਰ ਜਿੱਦਾਂ ਮਤਲਬ ਥੋੜ੍ਹਾ ਜਿਹਾ ਸਮਾਂ ਪੈ ਜਾਣਾ, ਕੋਈ ਹੋਰ ਕੰਮ 'ਚ ਰੁੱਝ ਜਾਣਾ। ਅਤੇ ਹੁਣ ਜਿੱਦਾਂ ਭਾਜੀ ਸਾਰੇ ਪਿੰਡ ਦੇ ਸਹਿਯੋਗ ਨਾਲ, ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ, ਉਹਨਾਂ ਨਾਲ ਗੱਲ ਕਰਕੇ ਅਤੇ ਫਿਰ ਇਹ ਵਧੀਆ ਟੂਰਨਾਮੈਂਟ ਹੋਇਆ ਹੋ ਰਿਹਾ ਆ ਅਤੇ ਸਾਨੂੰ ਭਾਜੀ ਬਹੁਤ ਜ਼ਿਆਦਾ ਖੁਸ਼ੀ ਆ। ਮਤਲਬ ਜਿੰਨੇ ਵੀ ਸਾਡੇ ਜਿੱਦਾਂ ਗੋਪੀ ਸਰਪੰਚ ਭਾਜੀ, ਬਾਕੀ ਸਾਡੇ ਆ ਸੁੱਖਾ ਭਾਜੀ ਅਤੇ ਬਾਕੀ ਵੀ ਜਿੰਨੇ ਸਾਰੇ ਪਤਵੰਤੇ ਸੱਜਣ ਆ, ਬਾਹਰਲੇ ਐਨ ਆਰ ਆਈ ਭਰਾ ਸਾਰੇ ਸਹਿਯੋਗ ਕਰਦੇ ਆ ਅਤੇ ਇਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਟੂਰਨਾਮੈਂਟ ਹੋ ਰਿਹਾ ਭਾਜੀ।
ਇਨਾਮਾਂ ਬਾਰੇ ਵੀ ਦੱਸ ਦਿਓ।
ਇਨਾਮ ਭਾਜੀ ਇਹਦਾ ਓਪਨ ਪਿੰਡ ਪੱਧਰ ਜਿਹੜੀ ਆਪਣੇ ਦੋ ਖਿਡਾਰੀ ਬਾਹਰੋਂ, ਇਹਦਾ ਪਹਿਲਾ ਇਨਾਮ ਇਕਤਾਲੀ ਹਜ਼ਾਰ ਅਤੇ ਇਕਵੰਜਾ ਹਜ਼ਾਰ, ਇਕਵੰਜਾ ਹਜ਼ਾਰ 'ਤੇ ਕਰ ਦ- ਕਰ ਦਿੱਤਾ ਭਾਜੀ। ਪਹਿਲਾਂ ਇਕਤਾਲੀ ਸੀਗਾ ਅਤੇ ਸੈਕਿੰਡ ਇਨਾਮ ਇਕੱਤੀ ਹਜ਼ਾਰ ਅਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ।
ਇਹ ਆਪਣਾ ਜੀ ਪਿੰਡ ਬੋਪਾਰਾਏ, ਡਿਸਟ੍ਰਿਕਟ ਕਪੂਰਥਲਾ, ਤਹਿਸੀਲ ਭੁਲੱਥ। ਇਹ ਲਗਭਗ ਬਹੁਤ ਚਿਰ ਤੋਂ ਆਪਣੇ ਪਿੰਡ ਟੂਰਨਾਮੈਂਟ ਹੋ ਰਿਹਾ ਜੀ ਪਿੰਡ ਬੋਪਾਰਾਏ ਤੋਂ। ਲਗਭਗ ਆਲੇ ਦੁਆਲੇ ਪਿੰਡਾਂ ਚੋਂ ਸਭ ਤੋਂ ਪੁਰਾਣਾ ਟੂਰਨਾਮੈਂਟ ਹੈ ਨਾ ਇਹ ਆਪਣਾ ਉਨਾਹਠਵਾਂ ਕਬੱਡੀ ਕੱਪ ਹੈ ਜੀ, ਹੈ ਨਾ, ਕਬੱਡੀ ਟੂਰਨਾਮੈਂਟ। ਤੇ ਇਸ ਵਾਰ ਥੋੜ੍ਹਾ ਕੁ ਜਿੱਦਾਂ ਕਲੱਬਾਂ ਤੋਂ ਬਿਨਾਂ ਪਿੰਡ ਪੱਧਰ ਦਾ ਕੀਤਾ ਗਿਆ, ਕਿਉਂਕਿ ਉਹਦੇ ਵਿੱਚ ਸਾਰੇ ਬੱਚਿਆਂ ਨੂੰ ਉਤਸ਼ਾਹ ਹੋਊਗਾ ਨਾ ਕਿ ਅਸੀਂ ਨਵੇਂ ਖੇਡੀਏ, ਨਵੀਆਂ ਟੀਮਾਂ ਬਣਾਈਏ, ਤੇ ਬੱਚੇ ਇਹਦੇ ਨਾਲ ਫਿਰ ਛੋਟੀਆਂ ਟੀਮਾਂ ਰੱਖੀਆਂ ਗਈਆਂ। ਤੇ ਆਪਾਂ ਤਕਰੀਬਨ ਦੇਖਦੇ ਹਾਂ ਕਿ ਹਰ ਪਿੰਡਾਂ 'ਚ ਕਲੱਬਾਂ ਦੇ ਮੈਚ ਜ਼ਿਆਦਾ ਹੁੰਦੇ ਆ ਨਾ, ਉਹ ਸਾਰੀਆਂ ਕਲੱਬਾਂ ਬਣਾ ਕੇ ਆ ਜਾਂਦੀਆਂ, ਪਤਾ ਨਹੀਂ ਲੱਗਦਾ ਆਪਾਂ ਨੂੰ ਕਿਹੜਾ ਪਿੰਡ ਕਿਹੜਾ ਨਹੀਂ। ਅਸੀਂ ਚਾਹੁੰਦੇ ਹਾਂ ਕਿ ਪਿੰਡ ਪੱਧਰ ਮੈਚ ਵੱਧ ਤੋਂ ਵੱਧ ਹੋਣ।
ਤੇ ਆਪਾਂ ਜੇ ਨੌਜਵਾਨਾਂ ਦੀ ਗੱਲ ਕਰੀਏ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਉਹਨਾਂ ਨੂੰ, ਅੱਜ ਦੀ ਪੀੜ੍ਹੀ ਨੂੰ?
ਭਾਜੀ, ਨੌਜਵਾਨਾਂ ਤੋਂ ਸਾਡੇ ਪਿੰਡ ਦੀ ਟੀਮ ਇੰਨੀ ਕੁ ਤਗੜੀ ਰਹੀ ਆ ਏਰੀਏ ਦੇ ਵਿੱਚੋਂ ਕਿ ਟੀਮਾਂ ਬੰਦੇ ਛੱਡ ਕੇ ਚੱਲ ਜਾਂਦੇ ਹੁੰਦੇ ਸੀਗੇ ਜਦੋਂ ਸਾਡੇ ਪਿੰਡ ਦੀ ਟੀਮ ਜਾ ਕੇ ਐਂਟਰ ਹੋ ਜਾਂਦੀ ਹੁੰਦੀ ਸੀ। ਐਦਾਂ ਦਾ ਮਾਹੌਲ ਸੀਗਾ। ਉਸ ਤੋਂ ਬਾਅਦ ਥੋੜ੍ਹਾ ਕੁ ਬਾਹਰਲਾ ਰੁਝਾਨ ਹੋ ਗਿਆ। ਬਾਹਰਲੇ ਰੁਝਾਨ ਨੇ ਹੋਣ ਦੇ ਨਾਲ ਥੋੜ੍ਹੀਆਂ ਕੁ ਮਾਈਂਡ ਬੱਚਿਆਂ ਦੇ ਬਾਹਰ ਨੂੰ ਜਾਣ ਲੱਗ ਪਿਆ ਨਾ, ਕੋਈ ਆਈਲੈਟ ਕਰਕੇ ਚੱਲ ਗਿਆ, ਕੋਈ ਉੱਦਾਂ ਚੱਲ ਗਿਆ ਤੇ ਘਟ ਗਿਆ ਥੋੜ੍ਹਾ ਕੁ ਰੁਝਾਨ। ਅਸੀਂ ਚਾਹੁੰਦੇ ਹਾਂ ਕਿ ਪਿੰਡ ਪੱਧਰ ਟੂਰਨਾਮੈਂਟ ਕਰਾ ਕੇ ਵੱਧ ਤੋਂ ਵੱਧ ਬੱਚਿਆਂ ਨੂੰ ਇਹ ਲਾਈਨ 'ਚ ਲਾਇਆ ਜਾਵੇ।
ਸਮੇਂ ਦੇ ਨਾਲ ਕਿੰਨਾ ਕੁ ਬਦਲਾਅ ਦੇਖਦੇ ਹੋ ਕਬੱਡੀ ਖੇਡ ਦੇ ਵਿੱਚ, ਇੱਕ ਟੂਰਨਾਮੈਂਟ ਵਿੱਚ ਬਦਲਾਅ ਆਇਆ ਟਾਈਮ ਦੇ ਨਾਲ?
ਸਮੇਂ ਦੇ ਹਿਸਾਬ ਨਾਲ ਤਾਂ ਜਿੱਦਾਂ ਥੋੜ੍ਹਾ ਕੁ ਹੁਣ ਕਬੱਡੀ 'ਚ ਬਹੁਤ ਜ਼ਿਆਦਾ ਬਦਲਾਅ ਹੋ ਗਿਆ। ਅੱਗੇ ਇੰਨਾ ਕੋਈ ਲਾਲਚੀ ਨਹੀਂ ਹੁੰਦਾ ਸੀ ਕਿਸੇ ਪੈਸੇ ਦਾ ਨਾ। ਹੁਣ ਤਾਂ ਹਰ ਪਲੇਅਰ ਨੂੰ, ਤਗੜੇ ਪਲੇਅਰ ਨੂੰ ਸੱਦਣ ਨੂੰ ਤੁਹਾਨੂੰ ਪਤਾ ਹੀ ਆ ਹਨਾ ਕਿ ਇੱਕ ਇਨਾਮ ਦੇਣਾ, ਇੱਕ ਐਕਸਟਰਾ ਪੈਸੇ ਦੇਣੇ ਪੈਣੇ। ਅੱਗੇ ਇਹ ਕੰਮ ਨਹੀਂ ਚੱਲਦਾ ਸੀਗਾ ਨਾ, ਤੇ ਬਹੁਤ ਜ਼ਿਆਦਾ ਫਰਕ ਹੈ ਅੱਗੇ ਨਾਲੋਂ। ਥੋੜ੍ਹਾ ਕੁ ਪੈਸੇ ਵੱਲ ਨੂੰ ਮੋਹ ਜ਼ਿਆਦਾ ਆ। ਸਾਡੇ ਸਾਰੇ ਐਨ ਆਰ I ਵੀਰ ਹੈ ਜੀ। ਆਹ ਇਹ ਸਾਡਾ ਸਰਪੰਚ ਸਾਹਿਬ ਆ, ਸਾਬਕਾ ਸਰਪੰਚ ਸਾਹਿਬ ਸੁਖਬੀਰ ਸਿੰਘ, ਆਪਣੇ ਚਾਚਾ ਜੀ ਆ ਕਿਸਾਨ ਯੂਨੀਅਨ ਦੇ ਪ੍ਰਧਾਨ ਆ, ਆਪਣੇ ਮੱਲੀ ਸਾਹਿਬ ਆ, ਇਹਨਾਂ ਨੂੰ ਤੁਸੀਂ ਜਾਣਦੇ ਹੀ ਆ। ਸਾਡਾ ਬਲਜੀਤ ਭਾਜੀ ਆ ਕੈਨੇਡਾ ਤੋਂ, ਸਰਜੀਤ ਭਾਜੀ ਆ ਜਰਮਨ ਤੋਂ, ਸਾਬੀ ਡਾਕਟਰ ਸਾਹਿਬ ਆ, ਚਰਨਜੀਤ ਸਿੰਘ ਆ ਜੀ ਯੂ ਐਸ ਏ ਤੋਂ। ਇਹ ਸਾਰੇ ਸਾਡੇ ਐਨ ਆਰ I ਵੀਰ ਆ। ਤਕਰੀਬਨ ਮੈਚਾਂ ਕਰਾਉਣ ਲੱਗੇ ਸਾਰੇ ਇੱਥੇ ਆਉਂਦੇ ਆ, ਹਰ ਵਾਰੀ ਆਉਂਦੇ ਆ ਤੇ ਬਹੁਤ ਜ਼ਿਆਦਾ ਉਤਸ਼ਾਹ ਆ ਜੀ ਮੈਚਾਂ 'ਚ।
ਜ਼ੋਰ ਮਾਰਿਆ ਕਰੋ, ਆਇਆ ਕਰੋ ਸਮੇਂ ਦੇ ਨਾਲ। ਲਗਭਗ ਸਮਾਂ ਜਿਹੜਾ ਸਾਢੇ ਤਿੰਨ ਹੋ ਗਿਆ ਹੈ ਤੇ ਹਜੇ ਪਹਿਲੇ ਰਾਉਂਡ ਦੇ ਤਕਰੀਬਨ ਤਕਰੀਬਨ ਛੇ ਮੈਚ ਹੀ ਹੋਏ ਆ ਤੇ ਆਪਾਂ ਲਗਭਗ ਸਤਾਰਾਂ ਮੈਚ, ਸਤਾਰਾਂ ਦੂਣਾ ਚੌਂਤੀ ਟੀਮਾਂ ਤੇ ਹਜੇ ਹੋਰ ਟੀਮਾਂ ਜਿਹੜੀਆਂ।